ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਵਿਖਾਉਣੇ ਆ। ਆ ਦੋਵੇਂ ਤੋਕੜਾ ਗੱਬਣਾ ਝੋਟੀਆਂ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ ਤੇ ਆ ਦੋ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਇੱਕ ਬੱਚੇ ਵਾਲੀ ਆ ਤੇ ਇੱਕ ਗੱਭਣ ਆ। ਬਾਕੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਤੇ ਤੋਕੜਾ ਗੱਬਣਾ ਆਪਣੀਆਂ ਜਾ ਕੇ ਚੈੱਕ ਜ਼ਰੂਰ ਕਰਵਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਇੱਕ ਵਾਰੀ।
ਨਾ ਭਾਈ ਡਿਪਟੀ ਜੇ, ਪਿੰਡ ਚੱਕ ਜੇ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਜੀ।
ਠੀਕ ਹੈ ਜੀ।
ਹਾਂਜੀ ਜੀ।
ਤੇ ਅੱਜ ਹੈਗੀਆਂ ਆਪਣੇ ਕੋਲ ਚਾਰ ਆ, ਵਿੱਚੋਂ ਇੱਕ ਹਿਸਾਬ ਦੀਆਂ ਤਿੰਨ ਹੀ ਤੋਕੜਾ ਗੱਭਣਾ ਆ
ਚਾਰ ਜੀ। ਹਾਂਜੀ ਜੀ। ਹਾਂ, ਤਿੰਨ ਤੋਕੜਾਂ ਗੱਭਣਾਂ ਤੇ ਇੱਕ ਸੂਈ ਜੀ।
ਤੇ ਇੱਕ ਸੂਈ ਆ, ਹਨਾ?
ਹਾਂਜੀ ਹਾਂਜੀ।
ਠੀਕ ਹੈ।
ਅੱਜ ਚਾਰੇ ਭਾਜੀ ਇੱਕੇ ਘਰੋਂ ਲਈਆਂ ਜੀ।
ਅੱਛਾ।
ਹਾਂ, ਤੇ ਪਿੱਛੇ ਜੇ ਆਪਾਂ ਪਾਈਆਂ ਨਹੀਂ ਛੇ ਸੱਤ ਮਹੀਨੇ ਪਹਿਲਾਂ ਮਾਸਟਰ ਵੀਰ ਕੋਲ ਲਈਆਂ ਆਪਾਂ ਡੰਗਰ, ਇਹ ਭਾਜੀ ਮਾਸਟਰ ਵੀਰ ਕੋਲ ਉਹਦੇ ਕੋਲ ਲਈਆਂ ਆਪਾਂ ਡੰਗਰ ਬੜੇ ਉਹਦੇ ਕੋਲ ਭਾਜੀ, ਮੈਨੂੰ ਦਿੰਦਾ ਤੇ ਮੇਰੇ ਕੋਲ ਹੀ ਲੈਂਦਾ ਉਹ।
ਹਾਂਜੀ ਹਾਂਜੀ। ਅੱਛਾ। ਅੱਛਾ, ਠੀਕ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਪਹਿਲਾਂ ਕਿਹੜੀ ਵਿਖਾ ਦਈਏ ਫਿਰ?
ਇਹੋ ਭਾਜੀ ਚੰਗੇ ਰਿਕਾਰਡ ਵਾਲੀ ਮਹੀਂ ਵਿਖਾਓ।
ਚਲੋ ਫਿਰ ਪਹਿਲਾਂ ਹੀ ਝੋਟੀ ਵਿਖਾ ਲਈਏ। ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹਨੂੰ ਭਾਜੀ ਕੱਲੇ ਕੱਲੇ ਡੰਗਰ ਦਾ ਉਹਨੇ ਤਰੀਕ ਲਿਖੀ ਆ, ਪੂਰੇ ਤੇਈ ਤਰੀਕ ਨੂੰ ਸਤਵਾਂ ਮਹੀਨਾ ਲੱਗਣਾ ਜੀ।
ਅੱਛਾ। ਅੱਛਾ,
ਆਹ ਵਾਲੀ ਤੇਈ ਨੂੰ, ਅੱਜ ਅੱਠ ਤਰੀਕ ਜੀ, ਤੇਈ ਤਰੀਕ ਨੂੰ ਸਤਵਾਂ ਲੱਗਣਾ ਜੀ।
ਠੀਕ ਹੈ।
ਸਾਢੇ ਛੇ ਦੀ ਕਰਕੇ ਦਵਾਂਗੇ ਭਾਜੀ ਆਪਾਂ।
ਠੀਕ ਹੈ। ਤੇ ਥਣ ਥਣ ਓਕੇ ਜੇ ਪੂਰੇ?
ਹਾਂਜੀ। ਮੈਂ ਨਾ ਭਾਜੀ ਕਿਤੇ ਕਿਤੇ ਬਾਈ ਨਹੀਂ ਭਾਜੀ, ਇਹ ਇਹ ਨਾ ਉਹ ਆਂਦੇ ਵੀ ਇਹਦੇ ਨਾਲ ਮੰਨ ਲਓ ਮੱਖੀ ਜੀ ਲੜ ਗਈ ਤੇ ਮਾਹੋ ਮੱਖੀ ਨਹੀਂ ਹੁੰਦੀ, ਇਹਦੇ ਭਲ ਜ਼ਿਆਦੀ ਸੀ ਤੇ ਥੋੜੀ ਸੋਜ ਜੀ ਪੈ ਗਈ ਉਹਦੇ ਕਰਕੇ।
ਆਹ ਉਹਨੇ ਕੀ ਬਾਈ ਜੀ ਰੱਖਦੀ ਆ ਨਾ? ਅੱਛਾ। ਹਾਂਜੀ। ਅੱਛਾ।
ਹਾਂ, ਇਹ ਭਾਜੀ ਮੈਂ ਨਾ ਤਿੰਨ ਚਾਰ ਦਿਨ ਹੋ ਗਏ ਮਈਆਂ ਡੰਗਰ ਲਏ ਸੀ, ਉਹਨਾਂ ਦੇ ਘਰ ਨਾ ਖੰਡ ਪਾਠ ਧਰਿਆ ਸੀ ਤੇ ਉਹਨਾਂ ਕਿਹਾ ਵੀ ਪੁਰਾਣੇ ਪੁਰਾਣੇ ਆਏ ਆ ਤੇ ਤੂੰ ਡੰਗਰ ਨਾ ਬਾਅਦ ਚ ਲੈ ਜੀ।
ਅੱਛਾ। ਹਾਂਜੀ। ਅੱਛਾ।
ਫਿਰ ਮੈਂ ਲਿਆਂਦੇ ਆ, ਉਦੋਂ ਭਾਜੀ ਕੋਈ ਕੋਈ ਗੱਲ ਨਹੀਂ ਹੈਗੀ।
ਅੱਛਾ।
ਮੈਨੂੰ ਉਹਨਾਂ ਕਿਹਾ ਵੀ ਖੜਨੀ ਤੇ ਲੈ ਜਾ ਤੂੰ, ਨਹੀਂ ਖੜਨੀ ਤੇ ਕੋਈ ਗੱਲ ਨਹੀਂ, ਠੀਕ ਮੱਝ ਨੂੰ ਮੰਨ ਲਓ ਹੋ ਲੈਂਦੇ ਸੈੱਟ, ਕੋਈ ਗੱਲ ਨਹੀਂ ਕਰ ਦਾਂਗੇ, ਨਾ ਖੜੀ ਨੂੰ ਬਾਅਦ ਚ ਲੈ ਜੀ।
ਅੱਛਾ। ਅੱਛਾ,
ਸੌਦਾ ਭਾਜੀ ਚਾਰਾਂ ਨਾਲ ਇੱਧਰ ਦੇਖੋ, ਉਹ ਤੇ ਮੰਨ ਲਓ ਕੱਲ ਜ਼ਿਆਦੀ, ਕੱਲ ਮੈਂ ਵੇਖਿਆ ਹਾਂ ਲੈਂਦੀ ਜਾਂਦੀ ਆ।
ਠੀਕ ਆ। ਠੀਕ ਆ।
ਇੱਕ ਧਾਰ ਦਾ ਚੌਂ ਦੇ ਅਗਲੇ ਨਾਲ ਅਗਲਾ ਬਰਾਬਰ ਉਹ, ਮਗਰਲੇ ਨਾਲ ਮਗਰਲਾ ਹੋਊਗਾ।
ਬਾਕੀ ਸੂਈ ਸਵਾਈ ਆ ਆਈ ਗੜੀ ਕਿ ਜਾਂ ਸੂਣ ਵਾਲੀ ਆਪਣੀ ਦੋ ਟਾਈਮ ਚੋ ਕੇ ਲੈ ਜੇ, ਹਨਾ?
ਪਤਾ ਭਾਜੀ ਇਹਨੂੰ ਪੈ ਜਿਆਦੀ ਗਈ, ਅੱਜ ਤੀਜਾ ਦਿਨ ਮੰਨ ਲਓ ਮੱਖੀ ਜੀ ਮਾਹੋ ਮੱਖੀ ਲੜ ਗਈ ਵਿਚਾਰੀ ਨੂੰ, ਪੈ ਜਿਆਦੀ ਗਈ, ਆ ਲੈਂਦੀ ਜਾਂਦੀ ਭਾਜੀ ਹੁਣ।
ਹੂੰ। ਠੀਕ ਹੈ। ਠੀਕ ਆ।
ਹਾਂ, ਇੱਧਰ ਦੇਖੋ ਹਵਾਨਾ,
ਤੇ ਉਹ ਤਰ੍ਹਾਂ ਕਿੰਨਾ ਦੁੱਧ ਇਹਦੇ ਕੋਲ?
ਪੱਧਰਾ ਹਵਾਨਾ ਭਾਜੀ ਮੈਂ। ਹਾਂਜੀ, ਦੁੱਧ ਭਾਜੀ ਕੋ ਦਸ ਲੀਟਰ ਆ ਤੇ ਉਹਦੇ ਕਰਕੇ ਨਾ ਇੱਕ ਦੋ ਨਾ ਟੀਕੇ ਟਾਕੇ ਲਵਾਏ ਸੋਜੀ ਦੇ, ਤੇ ਅਸੀਂ ਅੱਠ ਲੀਟਰ ਭਾਜੀ ਲਾਓ, ਹੋਵੇ ਸਕਦਾ ਨੌ ਹੀ ਹੋਵੇ ਜਾਂ ਅੱਠ ਨਾ ਦੇਵਾਂਗੇ।
ਦੁੱਧ ਕਿੰਨਾ ਹੋਣਾ ਇਹਦੇ ਕੋਲ? ਅੱਛਾ। ਹਾਂਜੀ। ਅੱਛਾ। ਤੇ ਸੱਜਣ ਨੇ ਕਿੰਨਾ ਕੱਢਿਆ ਦੁੱਧ?
ਸੱਜਣ ਨੇ ਭਾਜੀ ਉਹ ਕਹਿੰਦਾ ਮੈਂ ਅਠਾਰਾਂ ਉੱਨੀ ਕਿਲੋ ਚੋਇਆ ਇਸ ਥੱਲੇ।
ਅੱਛਾ।
ਬਾਕੀ ਭਾਜੀ ਝੋਟੀ ਵੇਖੋ ਕਿੱਦਾਂ ਮੰਗੀ ਚੰਗੀ, ਬਹੁਤ ਚਾਰੇ ਥਣਾਂ ਦੀ ਮੇਰੀ ਗਰੰਟੀ ਭਾਜੀ, ਅਗਲੇ ਨਾਲ ਅਗਲਾ ਬਰਾਬਰ ਹੋਊ, ਮਗਰਲੇ ਨਾਲ ਮਗਰਲਾ ਬਰਾਬਰ ਹੋਊ।
ਠੀਕ ਹੈ। ਆਹ ਦੇਖ ਸਕਦੇ ਜੇ। ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਇਹਦੀ ਗਾੜ ਵੀ ਚੰਗੀ ਹੋ ਗਈ, ਹਵਾਨਾ ਗਾਂ ਨੂੰ ਵੀ ਚੰਗਾ ਹੈ। ਤੋਰ ਦੋ ਫਿਰ।
ਮੈਂ ਭਾਜੀ ਸੱਜਣਾ ਵਰਗੀ ਹੈ ਝੋਟੀ ਤੇ।
ਹਾਂਜੀ।
ਬਾਕੀ ਭਾਰੇ ਪੱਲੇ 'ਚ ਆ ਮੱਝ, ਚੰਗੀ ਜਵਾਨ ਹੈ, ਮਤਲਬ ਨਿੱਗਰ ਆ ਮੱਝ, ਕਹਿਣ ਦਾ ਮਤਲਬ ਇਹ ਹੈ।
ਵਿਖਾ ਦਿਓ ਇੱਧਰ। ਆ ਗਾੜੀਆਂ ਵਿਖਾਓ ਇੱਧਰ ਬਣਾ।
ਕੋਈ ਨਹੀਂ, ਲੈ ਜਾਓ ਲੈ ਜਾਓ ਇੱਕ ਵਾਰੀ
ਬਾਹਰ ਹੀ ਬੰਦੀ ਹੈ ਭਾਜੀ।
ਲੈ ਜਾਓ, ਸਿੱਧੀ ਲੈ ਜਾਓ।
ਕੋਈ ਭਾਜੀ ਸਾਈ ਪਾਵੇ, ਦੋ ਡੰਗ ਚੋਲੇ, ਜਿਸ ਤਰ੍ਹਾਂ ਤਸੱਲੀ ਕੋਈ ਕਰ ਸਕਦਾ ਵੀਰ ਮੇਰਾ, ਭਾਵੇਂ ਲੀਟਰ ਨਾ ਕਰ ਲਿਆ ਅਗਲੇ ਨਾਲ ਅਗਲਾ ਬਰਾਬਰ ਹੋਊ, ਮਗਰਲੇ ਨਾਲ ਮਗਰਲਾ ਬਰਾਬਰ ਹੋਊਗਾ।
ਅੱਛਾ। ਅੱਛਾ।
ਆਹ ਥੋੜੀ ਜਿਹੀ ਨਾ ਮਤਲਬ ਸੋਜ ਹੀ ਪਈ ਇਹਦੇ, ਹਾਂ ਲੈਂਦੀ ਜਾਂਦੀ ਹੁਣ।
ਠੀਕ ਆ। ਠੀਕ ਆ। ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਇਹਦਾ ਭਾਜੀ ਮੁੱਲ ਤੁਸੀਂ ਦੱਸ ਦਿਓ।
ਜਾਇਜ਼ ਜਿਹਾ ਕਰੀਏ।
ਮੁੱਲ ਤੇ ਭਾਜੀ ਭਾਵੇਂ ਅਠਾਸੀ ਹਜ਼ਾਰ ਕਰਾ ਲਓ, ਝੋਟੀ ਦਾ ਦੁੱਧ ਬੜਾ ਜੇ ਵੀ, ਦੁੱਧ ਦਸ ਹੀ ਉਹ ਹੀ ਨੌ ਨਾ ਦੇਣ ਦੇ, ਅੱਠ ਹੀ ਲਾ ਦੇ ਕੋਈ।
ਹਾਂਜੀ। ਹਾਂਜੀ।
ਅਸੀਂ ਭਾਜੀ ਝੋਟੀ ਦੇ ਦਈਏ ਪਚਾਸੀ ਹਜ਼ਾਰ ਦੀ।
ਨਹੀਂ, ਪਚਾਸੀ ਦੀ ਨਾ ਦਈਏ।
ਭਾਜੀ ਤੁਹਾਨੂੰ ਵੀ ਪਤਾ ਝੋਟੀ ਕਿੰਨੇ ਦੀ ਤਿਆਰ ਹੋ ਗਈ।
ਹਾਂਜੀ ਹਾਂਜੀ।
ਹਾਂ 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 ਤਿਆਰ ਹੋ ਕੇ ਤੇ ਉਹ ਵੀਰਾਂ ਦਾ ਮੈਂ ਤੇ ਆਇਆ, ਮਤਲਬ ਇਹ ਡੇਢ ਦੀ ਲਿਆਇਆ ਵੀਰ ਉਹਦੇ। ਹਾਂ ਝੋਟੀ ਚੰਗੀ ਭਾਜੀ, ਪਿੱਠ ਪੂੜੇ ਦੀ ਬੜੀ।
ਠੀਕ ਆ। ਚਲੋ ਜੈਸ ਨੋ ਕਰੋ ਤੇ ਦੇਣ ਵਾਲੀ ਗੱਲ ਕਰੀਏ।
ਬਿਆਸੀ ਦੀ ਦੇ ਦਈਏ, ਅੱਸੀ ਚ ਭਾਜੀ ਦੋ ਛੱਡ ਦਈਏ, ਅਠੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ ਭਾਜੀ।
ਅੱਸੀ ਦੇ ਦਈਏ। ਅੱਛਾ, ਅਠੱਤਰ ਹਜ਼ਾਰ ਦੀ। ਠੀਕ ਹੈ ਜੀ।
ਹੁਣ ਭਾਜੀ ਦੁੱਧ ਅੱਠ ਲੀਟਰ ਇਥੋਂ ਭਾਵੇਂ ਕੋਈ ਲੀਟਰ ਫਰ ਮਾਸਾ ਵਾਜੂਗਾ, ਘਟਦਾ ਨਹੀਂ ਆ।
ਬਾਕੀ ਚਲੋ ਕੋਈ ਵੀਰ ਫੋਨ ਲਾਵੇ, ਮਾਨਤਾਨ ਮੌਕੇ ਤੇ ਜੇ ਹੋਰ ਹੋ ਜਾਊਗਾ।
ਚਵਾਈ ਬੜੀ। ਹਾਂ ਹਾਂ
ਤੇ ਹੁਣ ਆਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹਨੂੰ ਭਾਜੀ ਚਾਰ ਮਹੀਨੇ ਤੇ ਅੱਜ ਹੋ ਗਏ ਅੱਠ ਦਿਨ, ਕੋਈ ਚੌਂ ਦੀ ਲਾਵੇ ਤੇ ਇਹ ਮੰਨ ਲਓ ਇਸ ਵੇਲੇ ਦੁੱਧ ਅੱਠ ਲੀਟਰ ਆ।
ਅੱਛਾ। ਠੀਕ ਹੈ। ਅੱਛਾ।
ਜਿਹੜਾ ਇਹਨੂੰ ਚੋਲੂ ਇਹਨੂੰ ਭੁੱਲ ਜੂ, ਬਹੁਤੀਆਂ ਚਵਾਈ ਲੱਗੀਆਂ ਮਈਆਂ ਨੂੰ। ਡੰਗਰ ਭਾਈ ਚਵਾਈ ਦਾ ਨਾ ਸਾਡਾ ਗਲਤ ਹੋਊਗਾ।
ਅੱਛਾ। ਕਿੰਨਾ ਦੁੱਧ ਇਹਦੇ ਕੋਲ?
ਦੁੱਧ ਭਾਜੀ ਅੱਠ ਕਿਲੋ ਇਹਦੇ ਕੋਲ।
ਤਿੰਨੇ ਸੱਜਣ ਨੇ ਕਿੰਨਾ ਕੱਢਿਆ ਦੁੱਧ?
ਇਹ ਭਾਜੀ ਉਹ ਸੋਲਾਂ ਕਿਲੋ ਵਾਲੀ ਮੈਂ ਜੀ।
ਤੋਰੋ ਹਾਂ ਫਿਰ।
ਹਾਂ
ਥਾਣੇ ਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਤੁਸੀਂ ਆਪਣੀ ਸਮਝਣਾ, ਆਪਣੇ ਅੰਦਾਜ਼ੇ ਨਾਲ ਵੇਖਣਾ। ਬਾਕੀ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ।
ਚੰਗੀ ਭਾਜੀ ਦੁੱਧ ਵਾਲੀ ਮਹੀਂ ਆ ਤੇ।
ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ ਇਹਨਾਂ 'ਚ। ਬਾਕੀ ਚਲੋ ਹੁਣ ਤੇ ਤੋਕੜਾਂ ਹੀ ਆ ਵਾ।
ਇਹਨੇ ਭਾਈ ਤੀਜਾ ਤੀਜਾ ਸੂਆ ਇੱਕ ਸੂਣਾ ਜੀ ਝੋਟੀ।
ਇਹਨੇ ਤੀਸਰਾ ਸੂਣਾ।
ਪੋਲੀ ਬੜੀ ਭਾਈ। ਚੋਣ ਇੱਕ ਨੰਬਰ ਦੀ ਭਾਜੀ।
ਠੀਕ ਆ।
ਹਾਂਜੀ ਚੈੱਕ ਪਾਸ ਕੋਈ ਕਰਾ ਕੇ ਤਿੰਨਾਂ ਚੌਹਾਂ ਦਿਨਾਂ ਦੀ ਭਾਜੀ ਸਾਡੀ ਗਰੰਟੀ ਜੀ ਇਹਨਾਂ ਦੀ।
ਅੱਛਾ, ਤਿੰਨ ਚਾਰ ਦਿਨ ਤੱਕ।
ਤਿੰਨਾਂ ਦਿਨਾਂ ਚ ਚੌਹਾਂ ਦਿਨਾਂ ਤੱਕ ਕੋਈ ਦੱਸ ਦੇ ਸਾਨੂੰ ਚੈੱਕ ਕਰਾ ਕੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਇਹਦਾ ਕਰਦੇ ਆਪਾਂ ਸੱਤਰ ਚੋਂ ਛੱਡ ਦਈਏ ਦਾ ਦੋ, ਉਹਦਾ ਅੱਸੀ ਦਾ ਆਪਾਂ ਸੱਤਰ ਚੋਂ ਛੱਡ ਦਈਏ ਦੋ,
ਨਹੀਂ, ਹੋਰ ਛੱਡ ਦਈਏ ਇਹਦਾ, ਸੱਤਰ ਚੋਂ ਪੰਜ ਹੀ ਛੱਡ ਦੋ।
ਪੈਂਹਠ ਦੇ ਦਈਏ, ਹੋਰ ਦੋ ਛੱਡ ਦਾਂਗੇ ਭਾਜੀ, ਤਰੇਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਅੱਛਾ, ਤਰੇਹਠ ਹਜ਼ਾਰ ਦੀ ਦੇ ਦੋਗੇ।
ਆ ਇੱਧਰ ਵੇਖੋ ਥਣ ਕਿਹੜਾ ਲੱਗਾ ਇਹਨੂੰ
ਠੀਕ ਹੈ ਜੀ।
ਭਾਜੀ। ਚਲੋ ਆਪਾਂ ਇਹ ਨਹੀਂ ਆਂਦੇ ਉਂਗਲ ਉਂਗਲ ਤੋਂ ਮੋਟੀ ਧਾਰ ਆ ਮਈਆਂ ਦੀ, ਅੰਗੂਠੇ ਵਰਗੀ ਧਾਰ ਆ, ਪੋਲੀਆਂ ਮਈਆਂ ਚੋਣ।
ਅੱਛਾ। ਠੀਕ ਹੈ ਜੀ।
ਹਾਂਜੀ ਹਾਂਜੀ।
ਹੁਣ ਆ ਵੀ ਜਿਹੜੀ ਗੱਭਣ ਆ,
ਇਹ ਵੀ ਭਾਜੀ ਵੱਛੀ ਗੱਭਣ, ਦੂਜੇ ਸੂਏ ਗੱਭਣ ਜੀ।
ਇਹ ਕਿੰਨੇ ਚਿਰ ਦੀ ਗੱਭਣ ਆ?
ਇਹ ਭਾਜੀ ਇਹਦੇ ਨਾ ਤੇਰਾਂ ਤਰੀਕ ਨੂੰ ਮੰਨ ਲਓ ਹੋ ਜਾਂਦੇ ਜੇ, ਮੰਨ ਲਓ ਅਗਲੇ ਮਹੀਨੇ ਇਹ ਅਪ੍ਰੈਲ ਚ, ਅਪ੍ਰੈਲ ਦੀ ਤੇਰਾਂ ਤਰੀਕ ਨੂੰ ਮੰਨ ਲਓ ਪੂਰਾ।
ਅੱਛਾ। ਅੱਛਾ, ਮਤਲਬ ਵਿਸਾਖੀ ਦੇ ਦਿਨ ਪੂਰੇ ਹੁੰਦੇ ਇਹਦੇ।
ਹਾਂਜੀ ਜੀ, ਪੂਰੇ ਦਿਨ ਤੇਰਾਂ ਤਰੀਕ ਨੂੰ ਹੁੰਦੇ ਜੇ ਇਹਦੇ। ਤੇ ਦੂਜੇ ਸੂਏ ਵਹਿੜ ਸੂਣੀ ਜੀ।
ਠੀਕ ਹੈ।
ਤੇ ਹਾਂਜੀ, ਅਪ੍ਰੈਲ ਮਹੀਨੇ ਦੇ ਤੇਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਜੀ।
ਅਪ੍ਰੈਲ ਮਹੀਨੇ 'ਚ ਸੂਗੀ ਕਿ? ਠੀਕ ਹੈ। ਤੇ ਕੋਈ ਪੰਜ ਸੱਤ ਦਿਨ ਉੱਤੇ ਲੈ ਜਾਂਦੀਆਂ ਵਾ।
ਹਾਂਜੀ, ਇੱਕ ਹਾਂ ਉੱਤੇ ਲੈ ਜਾਓ, ਕੋਈ ਕਹਿ ਨਹੀਂ ਸਕਦੇ।
ਹਾਂਜੀ ਹਾਂਜੀ।
ਦੂਜੇ ਸੂਏ ਸੂਣੀ, ਪਹਿਲੇ ਸੂਏ ਤੇਰਾਂ ਚੌਦਾਂ ਕਿਲੋ ਦਾ ਰਿਕਾਰਡ ਰਿਹਾ ਇਹਦਾ।
ਅੱਛਾ।
ਹਾਂਜੀ, ਬਾਕੀ ਸਹੀ ਵਰਗੀ ਵੱਛੀ ਆ, ਵੇਖੋ ਕਿੱਡੀ ਸੋਹਣੀ, ਰੰਗ ਬੜਾ ਪਿਆਰਾ ਇਹਦਾ।
ਤੇ ਐਰਕੀ ਕਿੰਨਾ ਕੁ ਦੁੱਧ ਕੱਢ ਚੁੱਕੀ ਹੈ?
ਦੁੱਧ ਭਾਜੀ ਯਾਰ ਕੀ ਚਲੋ ਤੇਰਾਂ ਚੌਦਾਂ ਵੀਰਾਂ ਨੇ ਉਹਨੇ ਆਖਿਆ ਮੈਂ ਚੋਇਆ ਏ, ਇਹ ਗੱਲ ਦਾ ਭਾਜੀ ਝੂਠ ਨਹੀਂ ਹੈ, ਦੋ ਕਿਲੋ ਵੱਧ ਹੀ ਕੱਢੂਗੀ ਯਾਰ ਕੀ।
ਹਾਂਜੀ। ਠੀਕ ਆ।
ਮੇਰੇ ਚੌਦਾਂ ਕਿਲੋ ਵੀ ਭਾਜੀ ਬੜਾ ਦੁੱਧ ਜੇ ਕੱਢਦੇ ਤੇ।
ਹਾਂਜੀ ਹਾਂਜੀ।
ਮੂੰਹ ਮਾ ਕੰਨ ਬੜਾ ਨਿੱਘਾ ਨਿੱਘਾ ਲੱਗਾ ਜੀ,
ਬਾਕੀ ਇਹਨੇ ਸਾਰੀਆਂ ਗਰਮੀਆਂ ਕਢਾਉਣੀਆਂ ਬਾਅਦ ਚੋਂ, ਹੈਗੀ ਵੀ ਕ੍ਰੋਸ 'ਚ ਹੀ ਆ। ਚਲੋ,
ਬੜਾ ਚੱਡਾ ਮਾਰਦੀ ਹੁੰਦੀ ਭਾਜੀ ਇਹ।
ਬਾਕੀ ਰੰਗ ਰੂਪ ਦੀ ਸੋਹਣੀ ਆ ਉਸ ਤਰ੍ਹਾਂ।
ਇਹ ਭਾਜੀ ਬੜੇ ਨਿੱਘੇ ਸੁਭਾਅ ਦੀ ਗਾਂ ਜੀ।
ਠੀਕ ਹੈ ਜੀ। ਤੇ ਥਾਣੇ ਤੇ ਦੇਖ ਸਕਦੇ ਇੱਕ ਵਾਰੀ, ਦੂਰ ਦੂਰ ਥਾਣੇ ਆ ਇਹਦਾ।
ਹਾਂਜੀ, ਇਹ ਮੈਂ ਨਾ ਵੀ ਭਾਜੀ ਉਹਨੇ ਕਿਹਾ ਵੀ ਮੇਰੇ ਕੋਲ ਡੰਗਰ ਜ਼ਿਆਦੇ ਨੇ ਤੇ ਮੈਂ ਇਹਦਾ ਦਵਾਂ ਹੀ ਇਹਨੂੰ, ਕਿਸੇ ਡੰਗਰ ਨੂੰ ਨਹੀਂ ਆਂਦਾ ਮਾਰਦੀ, ਕੋਈ ਗੱਲ ਨਹੀਂ ਐ, ਅਰਮਾਨ ਨਾਲ ਇਹਨੇ ਆਪਣੇ ਮਸਤ 'ਚ ਰਹਿਣਾ ਜੀ।
ਅੱਛਾ। ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਜਿਹੜੇ ਮੌਸਮ ਤੇ ਸੂਣੀ ਏ, ਤੇ ਵੱਛੀ ਦੇ ਬਤਾਲੀ ਤਰਤਾਲੀ ਹਜ਼ਾਰ ਦੀ ਆ, ਰੰਗ ਬੜਾ ਪਿਆਰਾ।
ਹਾਂਜੀ। ਹਾਂਜੀ।
ਹੁਣ ਦੇ ਦਈਏ ਭਾਜੀ, ਹੁਣ ਵੀ ਬਾਲ ਕਰਾਉਣ ਭਾਵੇਂ ਸੈਂਤੀ ਅਠੱਤੀ ਕਰੀਏ, ਬੱਤੀ ਹਜ਼ਾਰ ਦੀ ਦੇ ਦਈਏ, ਪੂਰੇ ਤੀਹ ਹਜ਼ਾਰ ਦੀ ਦੇ ਦਈਏ।
ਹਾਂਜੀ। ਅੱਛਾ, ਬੱਤੀ ਹਜ਼ਾਰ ਦੀ। ਤੀਹ ਦੀ ਦੇ ਦੇਣੀ ਹੈ।
ਹਾਂਜੀ ਹਾਂਜੀ।
ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ।
ਹੋਰ ਦੋ ਕਰ ਦਾਂਗੇ ਭਾਜੀ, ਹੋਰ ਦੱਸੋ।
ਅੱਛਾ, ਅਠਾਈ ਹਜ਼ਾਰ ਦੀ।
ਅਠਾਈ ਹਜ਼ਾਰ ਦੇ ਦੇਵਾਂਗੇ। ਪਤਾ ਗੱਲ ਵੀਰ ਭਰਾ ਮੈਨੂੰ ਕਹਿੰਦੇ ਤੁਸੀਂ ਮੁੱਲ ਕੀਤਾ, ਮੁੱਲ ਨਹੀਂ ਜਿਹਦਾ ਅਠਾਈ ਹਜ਼ਾਰ ਕੀਤਾ, ਦੇਣ ਲੈਣ ਵਾਲੇ ਮੁੱਲ ਪਾਏ, ਦੇਣ ਲੈਣ ਵਾਲੇ ਭਾਜੀ।
ਦੇਣ ਲੈਣ ਵਾਲਾ ਕੰਮ। ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਗਾਂ ਸੂਈ ਸਵਾਈ ਆ?
ਇਹ ਵੀ ਸੂਈ ਸਵਾਈ ਜੀ। ਇਹਦੇ ਕੋਲ ਭਾਜੀ ਵਿਖਾਵੇ ਵਾਲਾ ਦੁੱਧ ਅਠਾਰਾਂ ਉੱਨੀ ਕਿਲੋ ਜੀ, ਮਗਰ ਦੇ ਵੱਛਾ ਜੀ।
ਅੱਛਾ।
ਉਹ ਜੀ ਤਿੰਨ ਤਰੀਕ ਦੀ ਸੂਈ ਜੇ ਪਿਛਲੇ ਮਹੀਨੇ ਦੀ।
ਠੀਕ ਹੈ। ਤੇ ਉਹ ਤੇਰਾ ਪੱਕਾ ਦੁੱਧ ਕਿੰਨਾ?
ਹੁਣ ਭਾਜੀ ਸੋਲਾਂ ਕਿਲੋ ਕਰਕੇ ਦਊਂਗਾ।
ਅੱਛਾ।
ਚਵਾ ਲੱਗਾ ਕਿਤੇ ਗਾਂ ਦੀ ਗੱਲ ਨਹੀਂ।
ਤੋਰੋ ਚਲੋ ਇੱਕ ਵਾਰੀ ਨੂੰ।
ਹਾਂਜੀ ਹਾਂਜੀ। ਉਹ ਵੱਛਾ ਜੀ ਮਗਰ।
ਇੱਕ ਮਹੀਨੇ ਤੋਂ ਉੱਪਰ ਟਾਈਮ ਹੋ ਗਿਆ ਇਹਨਾਂ ਸੂਈ ਨੂੰ।
ਹਾਂਜੀ।
ਆ ਜਿਹੜਾ ਵੱਛਾ ਜੀ ਇਹਦਾ।
ਦੁੱਧ ਭਾਜੀ ਅਸੀਂ ਦੱਸਦੇ ਕਿਲੋ ਕਿਲੋ ਘੱਟ, ਕਿਉਂਕਿ ਰਾਤ ਕੱਲ ਤੁਹਾਡੇ ਸਾਹਮਣੇ ਉਹ ਮਾਲ ਵੇਚਿਆ ਤਾਂ ਅੱਜ ਇਹ ਮਾਲ ਲੈ ਆਂਦਾ ਰਾਤੀ, ਤੇ ਡੰਗਰ ਆ ਕੇ ਨਾ ਘਟ ਜਾਂਦਾ ਥੋੜਾ ਜਿਹਾ।
ਠੀਕ ਹੈ। ਹਾਂਜੀ ਹਾਂਜੀ। ਆ ਥਾਣੇ ਤੇ ਦੇਖ ਸਕਦੇ ਜੇ ਇੱਕ ਗੁਲਾਬੀ ਰੰਗ ਦਾ ਥਾਣੇ ਆ।
ਥਣ ਭਾਜੀ ਏਡੇ ਏਡੇ ਹੋਰ ਕੱਢਦੀ, ਏਡੇ ਏਡੇ ਭਾਜੀ ਹੋਰ ਕੱਢੂ ਥਣ।
ਤੇ ਮੁੱਲ ਇਹਦਾ ਫਿਰ?
ਮੁੱਲ ਭਾਜੀ ਕਰਾਉਣ ਨੂੰ ਭਾਵੇਂ ਇਹੋ ਜਿਹੀਆਂ ਵੱਛੀਆਂ ਸੱਤਰ ਅੱਸੀ ਹਜ਼ਾਰ ਦੀਆਂ ਵੀ ਗੰਡੀਆਂ ਜੀ।
ਹਾਂਜੀ,
ਹਾਂਜੀ, ਤੇ ਆਪਾਂ ਦੇ ਦਈਏ ਤਰਵੰਜਾ ਹਜ਼ਾਰ ਦੀ ਵੱਛੀ।
ਤਰਵੰਜਾ ਦੀ, ਪੂਰੇ ਪੰਜਾਹ ਦੀ।
ਹਾਂਜੀ, ਇਹ ਪੂਰੇ ਪੰਜਾਹ ਦੀ। ਚਲੋ ਕੋਈ ਗੱਲ ਨਹੀਂ ਫਿਰ ਦੋ ਹਜ਼ਾਰ ਹੋਰ ਮਾਨ, ਅੜਤਾਲੀ ਹਜ਼ਾਰ ਦੀ ਦੇ ਦਾਂਗੇ ਭਾਜੀ ਵੱਛੀ।
ਠੀਕ ਹੈ। ਅੱਛਾ, ਅਠਤਾਲੀ ਹਜ਼ਾਰ। ਤੇ ਦੁੱਧ ਸੋਲਾਂ ਲੀਟਰ ਘਰੋਂ ਚਵਾ ਕੇ ਦੋਗੇ?
ਮੈਂ ਨਾ ਭਾਜੀ ਕੋਈ ਚੋ ਕੇ ਖੜੇ, ਦੋ ਡੰਗ ਚ ਵਾਲੇ, ਤਿੰਨ ਡੰਗ ਚ ਵਾਲੇ, ਅਸੀਂ ਕਿਹੜਾ ਭਾਜੀ ਨਾ ਕਰਦੇ।
ਅੱਛਾ, ਤੇ ਬਾਕੀ ਚਲੋ ਇੱਥੇ ਆਪਣੀ ਵੇਖ ਚਾਖ ਕੇ ਆਪਣੀ ਸਮਝਣਾ ਤੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ।
ਹਾਂਜੀ ਜੀ, ਜਿਹੜਾ ਹੈਗਾ ਉਹ। ਹਾਂ।